ਕੋਲੇ ਬਾਕੀ ਸੂਟ ਆਏ ਨੇ ਜੀ ਇਹ। ਤੇ ਆਹ ਦੇਖੋ, ਆਹ ਸੂਟ ਦਾ ਟ੍ਰੈਂਡ ਵਰਕ ਦਾ ਬਹੁਤ ਜ਼ਿਆਦਾ ਪਿਓਰ ਪਸ਼ਮੀਨੇ ਤੇ। ਅਗਲੀ ਵਾਰ ਆਪਾਂ ਗਰਮੀਆਂ ਵਾਲੇ ਸੂਟਾਂ ਤੇ ਵੀ ਆਹ ਵਰਕ ਜ਼ਰੂਰ ਕਰਵਾ ਕੇ ਦੇਵਾਂਗੇ। ਪਿਛਲੀ ਵਾਰ ਗਰਮੀਆਂ ਦੇ ਵਿੱਚ ਵੀ ਭੈਣਾਂ ਦੀ ਡਿਮਾਂਡ ਬੜੀ ਸੀਗੀ। ਐਤਕੀ ਆਪਾਂ ਗਰਮੀਆਂ ਦੇ ਵਿੱਚ ਨਾ ਹੁਣ ਤੋਂ ਹੀ ਸਟੱਫ ਲਾ ਦਿੱਤਾ ਰੈਡੀ ਹੋਣਾ। ਮੈਂ ਕਿਹਾ ਫਿਰ ਵੀ ਵਰਕ ਆ ਜਿਹੜਾ ਟਾਈਮ ਲੱਗਦਾ ਗਾ, ਤਾਂ ਕਰਕੇ ਜੀ। ਤੇ ਇਹਦੇ ਵਿੱਚ ਕਲਰ ਬਹੁਤ ਮਿਲ ਜਾਣਗੇ, ਕਿਸੇ ਭੈਣ ਨੇ ਬਾਈ ਕਰਨਾ ਹੋਵੇ ਤਾਂ ਕਰ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਦਿਖਾਉਂਦੀ ਆ, ਇਹ ਘੇਰੇ ਤੇ ਹੋ ਗਿਆ ਵਰਕ ਤੇ ਇਹ ਆ ਗਏ ਜੀ ਬਾਹਾਂ ਤੇ। ਉਹ ਆਪਣੀ ਮਰਜ਼ੀ ਹੁੰਦੀ ਹੈ ਕਸਟਮਰ ਦੀ, ਬਾਹਾਂ ਤੇ ਕਰਨਾ ਜਾਂ ਪੌਂਚਿਆਂ ਤੇ ਕਰਨਾ, ਹਨਾ, ਬਾਟਮ ਦੇ ਤੇ ਕਰ ਸਕਦੇ ਹੋ। 5.25 ਮੀਟਰ ਦੀ ਪੂਰੀ ਕੱਟ ਰਹੂਗੀ ਜੀ, ਕੋਈ ਇਹਦੇ ਵਿੱਚ ਪ੍ਰੋਬਲਮ ਨਹੀਂ ਹੈਗੀ, ਨਾ ਲੈਂਥ ਦੀ ਪ੍ਰੋਬਲਮ ਆ ਕੋਈ, ਨਾ ਮਤਲਬ ਕੱਪੜਾ ਘੱਟ ਹੋਊ, ਠੀਕ ਹੈ ਜੀ। 5.25 ਮੀਟਰ ਦੀ ਕੱਟ ਹੈ। ਇਹਦੇ ਵਿੱਚ ਕਲਰ ਨੇ ਤੁਹਾਨੂੰ ਬਹੁਤ ਸਾਰੇ ਮਿਲ ਜਾਣਗੇ ਤੇ ਕਿਸੇ ਭੈਣ ਨੇ ਬਾਈ ਕਰਨਾ ਹੋਵੇ ਤਾਂ ਕਰ ਸਕਦੇ ਹੋ। ਆਪਣੇ ਕੋਲ ਮੋਟੇ ਸੂਟ ਵੀ ਆ ਗਏ। ਆਹ ਸਟੱਫ ਆ ਜੀ ਦੁਬਾਰੇ ਆ ਗਿਆ। ਇੱਕ ਦਿਨ ਪਹਿਲਾਂ ਹੀ ਮੈਂ ਵੀਡੀਓ ਪਾਈ ਸੀਗੀ ਇਹ ਸੂਟ ਦੀ, ਆਪਾਂ ਦੁਬਾਰੇ ਮੰਗਵਾਏ ਨੇ, ਠੀਕ ਹੈ ਜੀ। ਆਹ ਆ ਗਏ ਤੇ ਦੂਜਾ ਇੱਕ ਸੂਟ ਹੋਰ ਤੁਹਾਨੂੰ ਦਿਖਾਉਂਦੀ ਹਾਂ ਮੈਂ। ਆਹ ਦੇਖੋ ਜੀ, ਆਹ ਜਿਹੜਾ ਸੂਟ ਆ ਨਾ, ਆਹ ਵੀ ਬੜਾ ਸੋਹਣਾ ਹੈ, ਤਮੰਨਾ ਦਾ, ਤਮੰਨਾ ਦਾ। ਆਪਣੇ ਕੋਲ ਜ਼ਿਆਦਾਤਰ ਇਹ ਸਟੱਫ ਹੁੰਦਾ ਜਿਹੜਾ ਏਕੇ ਟੈਕਸ ਬ੍ਰੈਂਡ ਦਾ, ਰਾਮ ਟੈਕਸ ਦਾ, ਤਮੰਨਾ ਦਾ, ਹਰ ਇੱਕ ਚੀਜ਼ ਆ ਸਾਰੀ ਬਹੁਤ ਵਧੀਆ ਤੋਂ ਵਧੀਆ ਸੂਟ ਹੋਣਗੇ, ਠੀਕ ਆ ਜੀ। ਤੇ ਆਹ ਹੈਗੀ ਆ ਸ਼ਰਟ, ਆਹ ਦੇਖੋ, ਇਹ ਹੈਗੀ ਆ ਸ਼ਰਟ ਹੀ ਵਰਕ ਹੋਇਆ ਹੋਇਆ, ਤੁਹਾਨੂੰ ਪ੍ਰੋਪਰ ਓਪਨ ਕਰਕੇ ਦਿਖਾ ਦਿੰਦੀ ਆ। ਆਹ ਦੇਖੋ ਜੀ, ਇਹ ਐਵੇਂ ਹੈਗਾ, ਐਵੇਂ ਤੇ ਵਰਕ ਹੋਇਆ ਹੋਇਆ। ਸਟੱਫ ਆ ਜਿਹੜਾ ਬਹੁਤ ਸੋਹਣਾ ਇਹ ਸੂਟ ਦਾ, ਤਮੰਨਾ ਦਾ ਹੈਗਾ ਜੀ, ਕੋਈ ਇਹ ਤੇ ਬੋਰ ਨਹੀਂ ਆਊਗਾ, ਕੋਈ ਕੁਛ ਨਹੀਂ ਹੋਊਗਾ, ਠੀਕ ਆ ਜੀ। ਇਹ ਵਰਕ ਹੋਇਆ ਹੋਇਆ ਤੁਹਾਨੂੰ, ਆ ਦੇਖੋ, ਠੀਕ ਆ। ਤੇ ਇਹਦੀ ਜਿਹੜੀ ਬਾਟਮ ਆ, ਆ ਸੀਗੀ ਪ੍ਰਿੰਟ, ਇਹਦੀ ਬਾਟਮ ਰਹੂਗੀ ਜੀ। ਆ ਦੇਖੋ, ਪ੍ਰਿੰਟ ਆ ਜਿਹੜੀ ਇਹਦੀ ਬਾਟਮ ਰਹੂਗੀ, ਠੀਕ ਹੈ ਜੀ। ਤੇ ਇਹਦਾ ਜਿਹੜਾ ਦੁਪੱਟਾ ਹੈਗਾ ਆ ਸੀਗਾ, ਆ ਇਹਦਾ ਦੁਪੱਟਾ ਰਹੂਗਾ। ਆ ਦੇਖੋ ਜੀ, ਆ ਇਹਦਾ ਦੁਪੱਟਾ ਰਹੂਗਾ। ਕਿਸੇ ਵੀ ਮੇਰੀ ਭੈਣ ਨੇ ਬਾਏ ਕਰਨਾ ਹੋਵੇ ਤਾਂ ਕਰ ਸਕਦੇ ਹੋ। ਇਹ ਆਪਣੇ ਕੋਲ ਲਾਸਟ ਪੀਸ ਰਹਿ ਗਿਆ ਜੀ, ਚਾਰ ਕਲਰ ਸੀਗੇ, ਇਹ ਸਿਰਫ ਲਾਸਟ ਪੀਸ ਰਹਿ ਗਿਆ। ਲਾਸਟ ਪੀਸ ਹੋਣ ਕਰਕੇ ਆਪਾਂ ਥੋੜਾ ਜਿਹਾ ਲੈਸ ਕਰ ਦਿੰਦੇ ਆ ਪ੍ਰਾਈਸ ਦੇ ਵਿੱਚ, ਠੀਕ ਹੈ ਜੀ। ਕਿਸੇ ਮੇਰੀ ਭੈਣ ਨੇ ਬਾਏ ਕਰਨਾ ਹੋਵੇ ਤਾਂ ਕਰ ਸਕਦੇ ਹੋ, ਠੀਕ ਆ। ਤੇ ਹੁਣ ਆਪਾਂ ਅਗਲਾ ਦਿਖਾਉਂਦੇ ਆ ਤੁਹਾਨੂੰ ਸੂਟ। ਅੱਜ ਮੈਨੂੰ ਇਹ ਹੋਇਆ ਵੀ ਵੀਡੀਓ ਵਲੌਗ ਦੇ ਵਿੱਚ ਆਪਾਂ ਸੂਟ ਤੇ ਸ਼ਾਲ ਹੀ ਦਿਖਾਉਂਦੇ ਆ, ਹਨਾ, ਭੈਣਾਂ ਨੂੰ ਮੇਰੀਆਂ ਨੂੰ। ਤੇ ਅਗਲਾ ਸੂਟ ਹੈਗਾ ਜੀ ਆਹ ਵਾਲਾ, ਤੇ ਇਹ ਵੀ ਬਹੁਤ ਸੋਹਣਾ ਸੂਟ ਹੈਗਾ। ਲਾਈਟ ਜਿਹੇ ਕਲਰ ਨੇ ਅੱਜ ਵਾਲੇ ਜਿਹੜੇ ਆਪਾਂ ਵੀਡੀਓ ਦੇ ਵਿੱਚ ਦਿਖਾਏ ਨੇ। ਤੇ ਸੌਰੀ, ਆਹ ਤਾਂ ਸ਼ਾਲ ਆ, ਆਹ ਹੈਗਾ ਸ਼ਾਲ, ਆਹ ਹੈਗਾ, ਪਤਾ ਹੀ ਨਹੀਂ ਲੱਗਿਆ ਮੈਨੂੰ ਸ਼ਾਲ ਤੇ ਕਿੱਦਾਂ।
ਦੇਖੋ ਜੀ, ਆਹ ਹੈਗਾ ਆਪਣਾ ਲਾਈਟ ਜਿਹਾ ਕਲਰ ਆ, ਬਿਲਕੁਲ ਲਾਈਟ ਜਿਹਾ ਕਲਰ, ਬਹੁਤ ਸੋਹਣਾ ਕਲਰ ਹੈ ਇਹ ਸੂਟ ਦਾ। ਇਹ ਹੈਗਾ ਜੀ ਫਰੰਟ ਪੱਲਾ। ਆਹ ਦੇਖੋ, ਸਿਮਰ ਜਿਹਾ, ਥੋੜੀ ਜਿਹੀ ਚਮਕ ਆ ਇਹਦੇ ਵਿੱਚ, ਸਿਮਰ ਜਿਹੇ ਦਾ ਕੱਪੜਾ ਇਹ ਬਹੁਤ ਸੋਹਣਾ ਕੱਪੜਾ, ਕੋਈ ਇਹ ਤੇ ਬੋਰ ਨਹੀਂ ਆਊਗਾ। ਕਾਹਤੋਂ ਭੱਜੀ ਜਾਂਦਾ ਭਰਾਵਾ ਹੱਥਾਂ ਚੋਂ। ਹਾਂ, ਇਹ ਬੈਕ ਆ ਗਈ। ਆਹ ਦੇਖੋ ਜੀ, ਇਹਦੀ ਬੈਕ ਰਹੂਗੀ, ਠੀਕ ਹੈ ਜੀ। ਇੱਧਰਲੀ ਸਾਈਡ ਤੇ ਆ ਜਾਣਗੀਆਂ ਬਾਹਾਂ, ਠੀਕ ਹੈ ਜੀ। ਆਹ ਫਰੰਟ ਰਹੂਗਾ, ਓਕੇ। ਐਂਡ ਬਾਟਮ ਆਊਗੀ ਜੀ ਇਹਦੀ ਪਲੇਨ, ਠੀਕ ਹੈ ਜੀ। ਤੇ ਆਹ ਆ ਗਿਆ ਇਹਦਾ ਸ਼ਾਲ, ਖੁੱਲੇ ਡੁੱਲੇ ਸ਼ਾਲ ਨੇ, ਐਨ ਵਧੀਆ ਵਧੀਆ ਸੋਹਣੇ ਸੋਹਣੇ। ਜੇ ਮੇਰੀਆਂ ਭੈਣਾਂ ਇੱਕ ਵਾਰ ਆਪਾਂ ਤੋਂ ਸੂਟ ਮੰਗਾਉਣਗੀਆਂ, ਉਹ ਦੁਬਾਰਾ ਦੁਬਾਰਾ ਜ਼ਰੂਰ ਮੰਗਾਉਣਗੀਆਂ, ਠੀਕ ਆ। ਆਹ ਇਹਦਾ ਆ ਗਿਆ ਸ਼ਾਲ, ਠੀਕ ਹੈ ਜੀ। ਆਹ ਇਹਦਾ ਸ਼ਾਲ, ਠੀਕ ਹੈ ਜੀ। ਤੇ ਹੁਣ ਆਪਾਂ ਇਹਨਾਂ ਦੀਆਂ ਕਰ ਦਿੰਦੇ ਹਾਂ ਜੀ ਤੈਹਾਂ। ਤੇ ਸੂਟਾਂ ਦੇ ਕਲਰ ਨੇ ਜੀ ਬਹੁਤ ਸੋਹਣੇ ਨੇ। ਜੇਕਰ ਕਿਸੇ ਵੀ ਭੈਣ ਨੇ ਆਪਣੇ ਘਰੇ ਆ ਕੇ ਵੀ ਸੂਟ ਸੇਲ ਕਰਨਾ, ਸੂਟ ਲੈਣਾ ਹੋਵੇ, ਬਾਈ ਕਰਨਾ ਹੋਵੇ ਤਾਂ ਆਪਣੇ ਘਰੇ ਵੀ ਆ ਸਕਦੇ ਹੋ, ਹਨਾ। ਕੱਪੜਾ ਕੋਈ ਖਰਾਬ ਨਹੀਂ ਹੋਊਗਾ ਜੀ, ਕੋਈ ਲੂੰ ਨਹੀਂ ਆਊਗਾ। ਕਲਰ ਵੀ ਇੰਨੇ ਪਿਆਰੇ ਪਿਆਰੇ ਨੇ, ਸਰਦਾਰੀ ਜੀ ਕਲਰ ਨੇ। ਤੇ ਆਹ ਹੈਗੀ ਆ ਸ਼ਰਟ, ਤੇ ਆਪਾਂ ਤੁਹਾਨੂੰ ਬਾਟਮ ਵੀ ਦਿਖਾ ਦਿੰਦੇ ਹਾਂ। ਆਹ ਦੇਖੋ, ਪਲੇਨ ਬਾਟਮ ਹੈ ਜੀ, 2.5 2.5 ਮੀਟਰ ਦੀ ਇਹਨਾਂ ਦੀ ਕੱਟ ਆ। ਇਹ ਹੈਗਾ ਨਾਲ ਸ਼ਾਲ, ਠੀਕ ਹੈ ਜੀ। ਆਹ ਸ਼ਾਲ ਆ ਨਾਲ, ਬਹੁਤ ਸੋਹਣਾ ਸ਼ਾਲ ਆ, ਠੀਕ ਹੈ ਜੀ। ਕੋਈ ਇਹਨਾਂ ਤੇ ਲੂੰ ਨਹੀਂ ਆਊਗਾ। ਸਟੱਫ ਕੱਪੜਿਆਂ ਦਾ ਸਾਰਿਆਂ ਦਾ ਹੀ ਬਹੁਤ ਸੋਹਣਾ, ਠੀਕ ਹੈ ਜੀ। ਤੁਸੀਂ 6283033962 ਤੇ ਆ ਕੇ ਮੈਸੇਜ ਕਰ ਸਕਦੀਆਂ ਨੇ ਮੇਰੀਆਂ ਭੈਣਾਂ, ਜਿਹਨੇ ਵੀ ਆਹ ਸੂਟ ਲੈਣਾ ਹੋਵੇ, ਹਨਾ, ਤੇ ਬਾਈ ਕਰ ਸਕਦੇ ਹੋ, ਠੀਕ ਹੈ ਜੀ, ਮੈਸੇਜ ਕਰ ਸਕਦੇ ਹੋ। 1150 ਰੇਟ ਰਹੂਗਾ ਇਹਦਾ, ਵਿੱਚ ਸ਼ਿਪਿੰਗ ਲਾ ਕੇ, ਠੀਕ ਹੈ ਜੀ। ਬਹੁਤ ਹੀ ਰੇਟ ਮਤਲਬ ਰੀਜ਼ਨੇਬਲ ਜਿਹੇ ਆਪਣੇ ਰੇਟ ਨੇ, ਕੋਈ ਇੰਨੇ ਜ਼ਿਆਦਾ ਰੇਟ ਨਹੀਂ ਹੈਗੇ। ਤੇ ਕੱਪੜਾ ਜਿਹੜਾ ਉਹ ਵੀ ਬਹੁਤ ਵਧੀਆ ਹੋਊਗਾ, ਠੀਕ ਹੈ ਜੀ। ਕੱਪੜਾ ਬਹੁਤ ਸੋਹਣਾ। ਬਾਕੀ ਚਲੋ ਵਾਹਿਗੁਰੂ ਜੀ ਦਾ ਸ਼ੁਕਰ ਆ, ਹਨਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਲੱਖ ਲੱਖ thank you ਹੈ ਜੀ। ਜਿੱਥੇ ਵੀ ਸੂਟ ਆਪਣੇ ਜਾਂਦੇ ਨੇ, ਸਾਰੀਆਂ ਭੈਣਾਂ ਇਹੀ ਕਹਿੰਦੀਆਂ ਨੇ ਵੀ ਤੁਹਾਡੇ ਜਿਹੜੇ ਸੂਟਾਂ ਦਾ ਸਟੱਫ ਆ ਬਹੁਤ ਸਾਨੂੰ ਪਸੰਦ ਆਉਂਦਾ। ਸਾਰੀ ਭੈਣਾਂ ਦਾ ਨਾ ਜਿਹਦੇ ਕੋਲ ਪਾਰਸਲ ਪਹੁੰਚ ਜਾਂਦਾ, ਉਹ ਦੁਬਾਰੇ ਫੋਨ ਕਰਕੇ ਜ਼ਰੂਰ ਕਹਿੰਦੇ ਨੇ ਵੀ ਸਟੱਫ ਆ ਜਿਹੜਾ ਬਹੁਤ ਸੋਹਣਾ ਹੁੰਦਾ ਸੂਟਾਂ ਦਾ, ਹਨਾ। ਤਾਂ ਕਰਕੇ ਵੱਧ ਤੋਂ ਵੱਧ ਭੈਣਾਂ ਆਪਣੀਆਂ ਆਪਾਂ ਤੋਂ ਜ਼ਰੂਰ ਸੂਟ ਬਾਈ ਕਰਿਆ ਕਰੋ, ਠੀਕ ਹੈ ਜੀ। ਕਿਉਂਕਿ ਪਹਿਲਾਂ ਪਹਿਲਾਂ ਆਪਾਂ ਨੂੰ ਇਹ ਰਹਿੰਦਾ ਵੀ ਪਤਾ ਨਹੀਂ, ਹਨਾ, ਕਿਵੇਂ ਦਾ ਕੱਪੜਾ ਹੋਊ, ਕਿਵੇਂ ਦਾ ਨਹੀਂ ਹੋਊ, ਬਟ ਐਵੇਂ ਦੀ ਕੋਈ ਉਹ ਨਹੀਂ ਹੁੰਦੀ ਹੈਗੀ। ਸੂਟ ਨੇ ਜਿਹੜੇ ਆਪਣੇ ਬਹੁਤ ਸੋਹਣੇ ਹੁੰਦੇ ਨੇ। ਜਦੋਂ ਆਪਾਂ ਮੰਗਵਾਵਾਂਗੇ ਆਪਾਂ ਨੂੰ ਫੇਰ ਪਤਾ ਲੱਗਦਾ ਵੀ ਹਾਂਜੀ ਸੂਟ ਵਾਕਈ ਵਧੀਆ, ਹਨਾ।
ਤੇ ਆਹ ਸੂਟ ਤੁਹਾਨੂੰ ਮੈਂ ਦਿਖਾ ਹੀ ਦਿੱਤੇ ਨੇ, ਹੁਣ ਆਪਾਂ ਇਹਨਾਂ ਦੀਆਂ ਕਰ ਲਈਏ ਤਹਿਆਂ। ਤੇ ਮੈਂ ਹਰਮਨ ਦੀ ਵੇਟ ਕਰਦੀ ਸੀਗੀ, ਮੈਂ ਕਿਹਾ ਚਲੋ ਆ ਜਾਂਦਾ ਹਨਾ, ਫਿਰ ਮੈਂ ਉਹਨੂੰ ਚਾਹ ਵਗੈਰਾ ਬਣਾਵਾਂ, ਨਾਲੇ ਮੈਂ ਪੀ ਲਊਂਗੀ। ਦੇਖੋ ਜੀ, ਕੋਈ ਵੀ ਕੰਮ ਆ, ਮਿਹਨਤ ਲੱਗਦਾ ਹੈ, ਲੱਗਦੀ ਹੈ, ਬਹੁਤ ਮਿਹਨਤ ਲੱਗਦੀ ਹੈ ਇਹ ਕੰਮਾਂ ਦੇ ਵਿੱਚ, ਹਨਾ। ਪਹਿਲਾਂ ਆਪਾਂ ਸੂਟਾਂ ਨੂੰ ਖੋਲ੍ਹੋ, ਦਿਖਾਓ, ਫਿਰ ਇਹਨਾਂ ਨੂੰ ਫੇਰ ਤਹਿਆਂ ਕਰੋ ਜੀ। ਪਤਾ ਹੀ ਨਹੀਂ ਲੱਗਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਟਾਈਮ ਜਿਹਾ ਕਦੋਂ ਨਿਕਲ ਜਾਂਦਾ ਹੈ। ਹਾਂਜੀ, ਤੇ ਆਪਣਾ ਅੱਜ ਦਾ ਜਿਹੜਾ ਵੀਡੀਓ ਵਲੌਗ ਆ, ਇੰਨਾ ਕੁ ਹੈ ਜੀ। ਪਲੀਜ਼ ਸਾਰੇ ਭੈਣ ਭਰਾ ਹਨਾ, ਪੂਰਾ ਵੀਡੀਓ ਵਲੌਗ ਆ ਜਿਹੜਾ ਦੇਖਿਆ ਕਰੋ ਤੇ ਵਾਚ ਟਾਈਮ ਆ ਜਿਹੜਾ ਆਪਣਾ ਥੋੜ੍ਹਾ ਜਿਹਾ ਹੀ ਰਹਿ ਰਿਹਾ, ਪੂਰਾ ਹੋ ਜਾਊਗਾ, ਠੀਕ ਹੈ ਜੀ। ਤੇ ਲਾਈਵ ਵੀ ਆਪਾਂ ਹੁੰਨੇ ਹੁੰਨੇ ਆ, ਆਪਣੇ ਲਾਈਵ ਦਾ ਟਾਈਮ ਹੁੰਦਾ ਹੈਗਾ ਦੁਪਹਿਰ 12 ਤੋਂ 2 ਵਜੇ ਤੱਕ ਤੇ ਸ਼ਾਮ ਨੂੰ 5 ਤੋਂ 6 ਵਜੇ ਤੱਕ, ਦੋ ਟਾਈਮ ਲਾਈਵ ਹੁੰਦੀ ਹੈ ਜੀ ਆਪਣੀ। ਪਲੀਜ਼ ਸਾਰੇ ਭੈਣ ਭਾਈ ਚੈਨਲ ਨੂੰ ਸਪੋਰਟ ਕਰਿਆ ਕਰੋ ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ। ਤੇ ਆਪਣਾ ਅੱਜ ਦਾ ਇੰਨਾ ਕੁ ਵੀਡੀਓ ਵਲੌਗ ਸੀਗਾ, ਅੱਜ ਕਰਿਓ ਇੰਜੋਏ ਇੰਨੇ ਕੁ ਵੀਡੀਓ ਵਲੌਗ ਦੇ ਨਾਲ, ਤੇ ਜਿਹਦੇ ਵਿੱਚ ਆਪਾਂ ਸੂਟ ਵਗੈਰਾ ਹੀ ਦਿਖਾਏ ਨੇ ਅੱਜ ਤਾਂ। ਤੇ ਕੱਲ੍ਹ ਨੂੰ ਨਵੇਂ ਵੀਡੀਓ ਵਲੌਗ ਦੇ ਨਾਲ ਮਿਲਾਂਗੇ। ਓਨੇ ਟਾਈਮ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਓਕੇ ਜੀ, ਬਾਏ, ਚੜ੍ਹਦੀ ਕਲਾ ਦੇ ਵਿੱਚ ਰਹੋ।